ਨੂਰ, ਕਿੰਨਾ ਸਮਾਂ ਹੋ ਗਿਆ ਆਪਾਂ ਹੁਣ ਵੀਡੀਓ ਹੀ ਨਹੀਂ ਬਣਾਈਆਂ ਬੁਝਾਰਤਾਂ ਵਾਲੀਆਂ। ਚੱਲ ਅੱਜ ਬਣਾਉਂਦੇ ਆ। ਪਹਿਲਾਂ ਤੂੰ ਬੋਲ।
ਠੀਕ ਆ। ਏਦਾਂ ਦੀ ਕਿਹੜੀ ਚੀਜ਼ ਆ ਜਿਹਦਾ ਆਕਾਰ ਆ ਬਟ ਭਾਰ ਨਹੀਂ?
ਆਕਾਰ ਆ ਪਰ ਭਾਰ ਨਹੀਂ। ਏਦਾਂ ਦੀ ਤਾਂ ਕੋਈ ਵੀ ਨਹੀਂ ਚੀਜ਼ ਹੈਗੀ ਇਸ ਦੁਨੀਆ ਤੇ ਜਿਹਦਾ ਆਕਾਰ ਹੈਗਾ ਪਰ ਭਾਰ ਨਹੀਂ ਹੈਗਾ।
ਦੱਸੋ।
ਫੋਟੋ ਫਰੇਮ? ਨਹੀਂ, ਪਤਾ ਨਹੀਂ। ਪਹਿਲੀ ਵਾਰ ਸੁਣੀ ਆ, ਪਹਿਲੀ ਵਾਰ ਸੁਣੀ ਆ, ਤਾਂ ਨਹੀਂ ਪਤਾ ਹੋਗਾ।
ਹਾਂ, ਮੈਂ ਦੱਸਾਂ?
ਹਾਂ, ਦੱਸ।
ਇੱਕ ਵਾਰ ਬੁੱਝ ਲਾ ਫੇਰ ਵੀ।
ਆਂਦੀ ਹੀ ਨਹੀਂ ਜਦ ਪਤਾ ਹੀ ਨਹੀਂ ਕੀ ਹੈ।
ਇਹਦਾ ਆਨਸਰ ਹੈ, ਦੱਸੋ। ਇਹਦਾ ਆਨਸਰ ਹੈ ਅੱਖਰ।
ਅੱਖਰ, ਹਾਂ, ਉਹਦਾ ਸ਼ੇਪ ਹੁੰਦੀ ਹੈ ਪਰ ਉਹਦਾ ਭਾਰ ਨਹੀਂ ਹੁੰਦਾ। ਠੀਕ ਹੈ, ਚੱਲ ਹੁਣ ਮੈਂ ਬੋਲਦੀ ਆ। ਮੈਂ ਕੀ ਬੋਲਾਂ? ਪਹਿਲਾਂ ਮੈਨੂੰ ਮੂੰਹ ਵਿੱਚ ਪਾਵੋ, ਫਿਰ ਭੱਜ ਭੱਜ ਕੇ ਮਿੱਠਾ ਖਾਵੋ। ਪਤਾ ਹੋਗਾ? ਪਤਾ ਹੈ? ਦੇਖੋ, ਪਹਿਲਾਂ ਤਾਂ ਆਪਾਂ ਉਹਨੂੰ ਮੂੰਹ ਵਿੱਚ ਪਾਉਂਦੇ, ਫਿਰ ਆਪਾਂ ਮਿੱਠਾ ਲੱਭਦੇ ਆ ਖਾਣ ਨੂੰ।
ਏਦਾਂ ਦੀਆਂ ਤਾਂ ਕੋਈ ਚੀਜ਼ਾਂ ਹੀ ਨਹੀਂ ਹੈਗੀਆਂ।
ਸੋਚੋ।
ਸੀਗੀ, ਬਟ ਮੈਨੂੰ ਯਾਦ ਨਹੀਂ ਆਉਂਦੀ ਪਈ। ਕੁਛ ਯਾਦ ਆ ਤੇ।
ਹਾਰ ਮੰਨ ਲੈ, ਹੋਰ ਕੀ ਹੋ ਸਕਦਾ?
ਸ਼ਾਇਦ ਟਮਾਟਰ।
ਨਹੀਂ।
ਹਾਂ, ਉਹ ਤਾਂ ਮਿੱਠਾ ਹੀ ਹੁੰਦਾ ਹੈ।
ਚੱਲ ਮੈਂ ਦੱਸ ਹੀ ਦਿੰਨੀ ਆਨਸਰ। ਹੈਗੀ ਤਾਂ ਵੈਜੀਟੇਬਲ ਹੀ ਆ। ਗ੍ਰੀਨ ਕਲਰ ਤੇ ਰੈੱਡ ਕਲਰ ਦੀ ਹੁੰਦੀ ਆ ਉਹ।
ਕਿੱਦਾਂ ਦੀ ਸ਼ੇਪ ਦੀ ਹੁੰਦੀ ਹੈ?
ਏਦਾਂ ਦੀ ਸ਼ੇਪ ਦੀ ਹੁੰਦੀ ਆ। ਪਤਾ ਕੀ ਹੁੰਦੀ ਆ?
ਏਦਾਂ ਦੀ ਸ਼ੇਪ, ਸਮਾਈਲ ਵਾਲੀ ਸ਼ੇਪ।
ਇਹ ਹੁੰਦੀ ਆ, ਉਹ ਹੈਗੀ ਆ ਮਿਰਚਾਂ।
ਹਾਂ, ਜਦੋਂ ਆਪਾਂ ਉਹਨੂੰ ਖਾਂਦੇ ਆ ਤਾਂ ਮਿਰਚੀ ਲੱਗਦੀ ਆ, ਅਸੀਂ ਪਾਣੀ ਜਾਂ ਪਾਣੀ ਜਾਂ ਉਹ ਮਿੱਠਾ ਲੱਭਦੇ ਆ।
ਫਿਰ ਆਪਾਂ ਮਿੱਠਾ ਖਾਂਦੇ ਆ। ਮਿੱਠਾ ਖਾਂਦੇ ਆ, ਹਾਂ। ਚੱਲ ਹੁਣ ਤੈਨੂੰ ਕੋਈ ਯਾਦ ਆਉਂਦੀ ਪਈ ਆ?
ਨਹੀਂ।
ਹਾਂ, ਮੈਨੂੰ ਯਾਦ ਆ ਗਈ। ਚੱਲ ਮੈਂ ਬੋਲ ਦਿੰਦੀ ਆ। ਪਹਿਲਾਂ ਉਹਦੇ ਸਿੰਗ ਨੂੰ ਫੜੋ, ਫਿਰ ਪੈਰਾਂ ਨਾਲ ਭਜਾਓ।
ਪੈਰਾਂ ਨਾਲ ਭਜਾਓ।
ਚੱਲ ਮੈਂ ਤੈਨੂੰ ਈਜ਼ੀ ਕਰਕੇ ਰੁਕ ਜਾ।
ਇਹ ਤਾਂ ਮੈਨੂੰ ਤਾਂ ਪਤਾ ਹੈ। ਇਹਦਾ ਮਤਲਬ ਆਨਸਰ ਹੈਗਾ ਆ ਭੱਜਣਾ।
ਨਹੀਂ, ਮੈਂ ਤੈਨੂੰ ਈਜ਼ੀ ਕਰਕੇ ਦੇ ਦਿੰਦੀ ਆ।
ਹਾਂ।
ਪਹਿਲਾਂ ਸਿੰਗ ਨੂੰ ਹੱਥ ਪਾਓ, ਫਿਰ ਫਿਰ ਪਤਾ, ਪੈਰਾਂ ਨਾਲ ਭਜਾਓ।
ਗੱਡੀ।
ਨਹੀਂ, ਮੈਂ ਤੈਨੂੰ ਈਜ਼ੀ ਕਰਕੇ ਦਿੱਤਾ ਨਾ। ਪਹਿਲਾਂ ਕੀ ਸੀ ਪਤਾ? ਪਹਿਲਾਂ ਸਿੰਗ ਨੂੰ ਹੱਥ ਲਾਓ, ਪਹਿਲਾਂ ਸਿੰਗਾਂ ਨੂੰ ਹੱਥ ਲਾਓ। ਸਿੰਗ ਹੁੰਦੇ ਨਾ ਏਦਾਂ, ਸਿੰਗਾਂ ਨੂੰ ਹੱਥ ਪਾਓ, ਫਿਰ ਪੈਰਾਂ ਨਾਲ ਭਜਾਓ।
ਪੱਖਾ।
ਨਹੀਂ, ਇੱਕ ਮਿੰਟ। ਜੇ ਤੁਹਾਨੂੰ ਇਸ ਬੁਝਾਰਤ ਦਾ ਉੱਤਰ ਆਂਦਾ ਹੈ ਤਾਂ ਕਮੈਂਟਸ ਕਰ ਦਿਓ, ਜਾਨੂੰ ਮੈਂ ਆਨਸਰ ਇਹਨੂੰ ਦੱਸ ਦਿੰਦੀ ਹਾਂ। ਆਂਦਾ ਨਹੀਂ ਆਂਦਾ, ਆਂਦਾ ਨਹੀਂ ਆਂਦਾ।
ਕਿਆ ਪਤਾ ਇਹਦਾ ਆਨਸਰ ਵੀ ਮਿਰਚ ਹੋਵੇ। ਨਹੀਂ, ਮਿਰਚ ਤਾਂ ਨਹੀਂ ਹੋ ਸਕਦਾ, ਉਸ ਨੂੰ ਪੈਡਲ ਨਾਲ ਵਜਾਉਂਦੇ ਆ।
ਪਤਾ ਨਹੀਂ। ਚੱਲ ਮੈਂ ਦੱਸਦੀ ਹਾਂ।
ਪੈਡਲ ਆ ਮਤਲਬ ਉਹਦੇ।
ਮੈਂ ਤੈਨੂੰ ਦੱਸ ਦਿੰਦੀ ਹਾਂ। ਸਾਈਕਲ। ਪਹਿਲਾਂ ਉਹਦੇ ਹੈਂਡਲ ਨੂੰ ਏਦਾਂ ਫੜਦੇ ਆ, ਫਿਰ ਉਹ ਪੈਡਲ ਨਾਲ। ਤੂੰ ਸਹੀ ਕਿਹਾ ਸੀ ਪੈਡਲ, ਪਰ ਤੂੰ ਪੂਰਾ ਆਨਸਰ ਸਾਈਕਲ ਨਹੀਂ ਦਿੱਤਾ ਸੀ। ਹਾਂ, ਚਲੋ।
ਜੇ ਤੁਹਾਨੂੰ ਸਾਡੀ ਵੀਡੀਓ ਪਸੰਦ ਆਂਦੀ ਹੈ ਤਾਂ ਲਾਈਕ ਕਰੋ, ਸਬਸਕ੍ਰਾਈਬ ਕਰੋ ਤੇ ਸ਼ੇਅਰ ਕਰੋ ਤੇ ਕਮੈਂਟ ਕਰੋ। ਧੰਨਵਾਦ।